ਹਾਂਜੀ, ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ DDS News channel ਤੇ ਮੈਂ ਰਣਧੀਰ ਸਿੰਘ ਨਾਭਾ। ਅੱਜ ਸ਼ਿਵ ਸੈਨਾ ਪਵਨ ਕੁਮਾਰ ਗੁਪਤਾ ਜੀ, ਸ਼ਿਵ ਸੈਨਾ ਪੰਜਾਬ ਤੋਂ, ਉਹ ਨਾਭਾ ਦੇ ਵਿੱਚ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਜੋ ਉਮੀਦਵਾਰ ਨੇ ਪਟਿਆਲਾ ਲੋਕ ਸਭਾ ਤੋਂ ਖੜੇ ਨੇ ਕ੍ਰਿਸ਼ਨ ਕੁਮਾਰ ਗਾਬਾ ਜੀ, ਉਹ ਵੀ ਪਹੁੰਚੇ ਨੇ, ਆਪਣਾ ਚੋਣ ਪ੍ਰਚਾਰ ਕਰ ਰਹੇ ਨੇ। ਤੇ ਆਓ ਗੱਲਬਾਤ ਕਰਾਉਣੇ ਆ। ਉਹਨਾਂ ਦਾ ਚੋਣ ਨਿਸ਼ਾਨ ਬੰਸਰੀ ਹੈ ਜੀ। ਪਹਿਲਾਂ ਤਾਂ ਚੋਣ ਨਿਸ਼ਾਨ ਤੇ ਵੀ ਗੱਲ ਕਰਾਂਗੇ ਵੀ ਉਹ ਕਿਉਂਕਿ ਬੰਸਰੀ ਕ੍ਰਿਸ਼ਨ ਜੀ ਨੂੰ ਵੀ ਬਹੁਤ ਪਿਆਰੀ ਸੀ। ਜੀ, ਨਮਸਕਾਰ ਭਾਜੀ। ਪਹਿਲਾਂ ਤਾਂ ਤੁਹਾਡੇ ਚੋਣ ਨਿਸ਼ਾਨ ਤੇ ਗੱਲ ਕਰਾਂਗੇ, ਬੰਸਰੀ। ਬੰਸਰੀ ਤਾਂ ਕ੍ਰਿਸ਼ਨ ਭਗਵਾਨ ਨੂੰ ਬਹੁਤ ਪਿਆਰੀ ਸੀ। ਹਾਂਜੀ। ਤੇ ਮੈਨੂੰ ਤੁਹਾਨੂੰ ਵੀ ਪਿਆਰੀ ਲੱਗਦੀ ਹੈ।
ਮੇਰਾ ਨਾਮ ਵੀ ਕ੍ਰਿਸ਼ਨ ਕੁਮਾਰ ਗਾਬਾ ਹੀ ਹੈ ਜੀ।
ਠੀਕ ਹੈ।
ਤੇ ਚੋਣ ਨਿਸ਼ਾਨ ਮੈਨੂੰ ਬੰਸਰੀ ਮਿਲਿਆ। ਅੱਛਾ। ਤੇ ਨੰਬਰ ਵੀ 7 ਮਿਲਿਆ। ਦੇਖੋ, ਸੱਤਿਆ ਕਾ ਪ੍ਰਤੀਕ ਹੁੰਦੀ ਹੈ ਬੰਸਰੀ।
ਠੀਕ ਹੈ ਜੀ।
ਸੱਤਿਆ ਦਾ ਪ੍ਰਤੀਕ ਹੈ ਬੰਸਰੀ। ਠੀਕ। ਬੰਸਰੀ ਦੇ ਬਟਨ ਨੂੰ ਵੱਧ ਤੋਂ ਵੱਧ ਦਬਾ ਕੇ ਮੈਨੂੰ ਕਾਮਯਾਬ ਕਰੋ। ਜੋ ਵੀ ਮੈਂ ਕੰਮ ਹੈ ਨਾਭੇ ਦੇ, ਪਹਿਲ ਦੇ ਆਧਾਰ ਤੇ ਕਰਾਂਗਾ।
ਮੁੱਦੇ ਕੀ ਨੇ ਕ੍ਰਿਸ਼ਨ ਕੁਮਾਰ ਜੀ, ਤੁਹਾਡੀ ਪਾਰਟੀ ਮੁੱਦੇ ਕੀ ਲੈ ਕੇ ਚੱਲ ਰਹੀ ਹੈ ਪੰਜਾਬ ਦੇ ਵਿੱਚ ਜਾਂ ਪਟਿਆਲੇ ਜ਼ਿਲ੍ਹੇ ਦੇ ਵਿੱਚ?
ਸ਼ਾਂਤਮਈ ਹੋਣਾ ਚਾਹੀਦਾ ਜੀ, ਸ਼ਾਂਤਮਈ ਨਹੀਂ ਹੈ। ਬਟ ਜਿਵੇਂ ਨਾਭਾ ਔਰ ਇੰਡਸਟਰੀ ਕੋਈ ਖਾਸ ਨਹੀਂ ਹੈ ਇੰਡਸਟਰੀ। ਠੀਕ ਹੈ। ਇੰਡਸਟਰੀ ਹੋਣੀ ਚਾਹੀਦੀ ਹੈ। ਪਟਿਆਲੇ ਵੀ ਇੰਡਸਟਰੀ ਨਹੀਂ ਹੈ। ਸਿਰਫ ਪਟਿਆਲੇ ਔਰ ਨਾਭੇ 'ਚ ਕੋਈ ਇੰਡਸਟਰੀ ਖਾਸ ਬਿਲਕੁਲ ਵੀ ਨਹੀਂ ਹੈ। ਇਹ ਇੰਡਸਟਰੀ ਹੋਣੀ ਚਾਹੀਦੀ ਹੈ, ਡਬਲ ਲਾਈਨ ਹੋਣੀ ਚਾਹੀਦੀ ਹੈ, ਡਬਲ
ਲਾਈਨ। ਲਾਈਨ ਤਾਂ ਡਾਕਟਰ ਉਹ ਹੋ ਗਈ ਜੀ।
ਡਬਲ ਲਾਈਨ ਹੋ ਗਈ ਜੀ, ਲੇਕਿਨ ਟ੍ਰੇਨਾਂ ਨਹੀਂ ਚੱਲੀਆਂ ਹਾਲੇ।
ਠੀਕ ਹੈ।
ਟ੍ਰੇਨਾਂ ਚੱਲਣੀਆਂ ਚਾਹੀਦੀਆਂ ਵੱਧ ਤੋਂ ਵੱਧ। ਨਾਲੇ ਡਬਲ ਲਾਈਨ ਜਿਹੜੀ ਹੋਈ ਹੈ, ਉਹ ਬਠਿੰਡਾ ਵਾਲੀ ਹੋਈ ਹੈ, ਜਾਖਲ ਵਾਲੀ ਨਹੀਂ ਹੋਈ। ਜੇ ਜਾਖਲ ਵਾਲੀ ਹੋਏਗੀ ਤਾਂ ਕਾਰੋਬਾਰ ਖੁੱਲੇਗਾ।
ਅੱਛਾ, ਤੇ ਹੋਰ ਕੀ ਹੈ, ਜੇ ਤੁਸੀਂ ਮੈਂਬਰ ਪਾਰਲੀਮੈਂਟ ਜਿੱਤਦੇ ਹੋ ਤਾਂ ਕੀ ਫੈਸਿਲਿਟੀ ਲੈ ਕੇ ਆਉਂਗੇ ਜ਼ਿਲ੍ਹੇ ਲਈ?
ਡਬਲ ਲਾਈਨ ਜਾਖਲ ਵਾਲੀ ਲਿਆਵਾਂਗੇ ਜੀ ਤੇ ਇੰਡਸਟਰੀ ਲਿਆਵਾਂਗੇ ਵੱਧ ਤੋਂ ਵੱਧ ਜੀ।
ਓਕੇ, ਤੇ ਆਮ ਪਾਰਟੀ ਦਾ ਜਿਵੇਂ ਤੁਸੀਂ ਕਾਰਜ ਕਰਦੇ ਹੋ ਤਾਂ ਕੀ ਕੀ ਕਾਰਜ ਕਰਦੇ ਹੋ?
ਮੈਂ ਸਮਾਜ ਸੇਵਕ ਹਾਂ ਜੀ, ਬਹੌਲਪੁਰ ਸਮਾਜ ਦਾ ਮੁਖੀ ਹਾਂ।
ਠੀਕ ਹੈ।
ਪਿਛਲੇ 20 ਸਾਲ ਤੋਂ ਸਮਾਜ ਸੇਵਾ ਕਰ ਰਿਹਾ।
ਠੀਕ ਹੈ।
ਸ਼੍ਰੀ ਅਮਰਨਾਥ ਲੰਗਰ ਕਮੇਟੀ ਹੈ ਸਾਡੀ, ਹਰੀਓਮ ਸੇਵਾ ਮੰਡਲ।
ਠੀਕ ਹੈ ਜੀ।
ਉਹਦੇ ਝੰਡੇ ਥੱਲੇ ਪਿਛਲੇ 20 ਸਾਲ ਤੋਂ ਭੰਡਾਰਾ ਲਗਾ ਰਿਹਾ ਅਮਰਨਾਥ 'ਚ, ਠੀਕ।
ਠੀਕ ਹੈ।
ਲੋਕਾਂ ਤੋਂ ਸਹਿਯੋਗ ਇਕੱਠਾ ਕਰਕੇ।
ਠੀਕ ਹੈ।
ਪਿਛਲੇ 20 ਸਾਲ ਤੋਂ ਸਮਾਜ ਦੀ ਸੇਵਾ ਕਰ ਰਿਹਾ।
ਠੀਕ ਹੈ।
ਸਮਾਜ ਦੇ ਪ੍ਰਤੀ ਸੇਵਾ ਕਰਦਾ ਰਹਾਂ।
ਰਹਾਇਸ਼ ਪਟਿਆਲੇ ਹੈ ਜੀ?
ਰਿਹਾਇਸ਼ ਪਟਿਆਲੇ ਜੀ।
ਕਿਉਂਕਿ ਜ਼ਿਆਦਾਤਰ ਦੇਖਿਆ ਨਾ ਕਈ ਵਾਰ ਕੈਂਡੀਡੇਟ ਬਾਹਰੋਂ ਪੈਰਾਸ਼ੂਟ ਰਾਹੀਂ ਉਤਾਰੇ ਜਾਂਦੇ ਨੇ।
ਨਹੀਂ, ਪੈਰਾਸ਼ੂਟ ਰਾਹੀਂ ਨਹੀਂ ਉਤਰੇ ਹੋਏ ਜੀ, ਪਟਿਆਲੇ ਤੋਂ ਹੀ ਆ।
ਠੀਕ ਹੈ।
ਮੇਰਾ ਨੰਬਰ ਜਿਹੜਾ ਪੰਫਲੇਟ ਤੇ ਹੈਗਾ, ਉਹ ਨੰਬਰ 20 ਸਾਲ ਪੁਰਾਣਾ ਵੀ ਉਹੀ ਸੀ।
ਠੀਕ।
ਤੇ ਅੱਗੇ ਵੀ ਉਹੀ ਰਹੇਗਾ, ਮੈਂ ਨੰਬਰ ਬਦਲਾਂਗਾ ਨਹੀਂ।
ਓਕੇ, ਠੀਕ।
ਹਾਂਜੀ ਗੁਪਤਾ ਜੀ, ਨਮਸਕਾਰ। ਗੁਪਤਾ ਜੀ, ਹੁਣ ਆਪਾਂ ਪੋਲੀਟੀਕਲ ਕਰੀਏ ਵੀ ਇਲੈਕਸ਼ਨ ਵੀ ਸਿਰ ਤੇ ਹੈ ਤੇ ਤੁਸੀਂ ਪੰਜਾਬ ਪ੍ਰਧਾਨ ਵੀ ਹੋ ਸ਼ਿਵ ਸੈਨਾ ਦੇ, ਕਿਸ ਤਰ੍ਹਾਂ ਦੇਖ ਰਹੇ ਹੋ ਵੀ ਪਾਰਟੀ ਕਿੱਥੇ ਖੜੀ ਹੈ, ਅੱਗੇ ਨਾਲੋਂ ਗਰੋਥ ਹੋ ਰਹੀ ਹੈ?
ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਅੱਜ ਅਸੀਂ ਪਟਿਆਲਾ ਲੋਕ ਸਭਾ ਸੀਟ ਦੇ ਪਾਰਟੀ ਦੇ ਸਾਂਝੇ ਉਮੀਦਵਾਰ ਸ਼੍ਰੀ ਕ੍ਰਿਸ਼ਨ ਕੁਮਾਰ ਗਾਬਾ ਜੀ ਦਾ ਚੋਣ ਪ੍ਰਚਾਰ ਕਰਨ ਲਈ, ਜਿੱਥੇ ਅਸੀਂ ਪਟਿਆਲੇ ਦੇ ਨੌ ਕੰਸਟੀਚੁਐਂਸੀ ਦੇ ਵਿੱਚ ਜਾ ਰਹੇ ਸੀ, ਉੱਥੇ ਨਾਭਾ ਵਿਧਾਨ ਸਭਾ ਖੇਤਰ ਦੇ ਵਿੱਚ ਅੱਜ ਆਏ ਹਾਂ।
ਠੀਕ ਹੈ।
ਪਾਰਟੀ ਦੇ ਸਾਡੇ IT cell ਦੇ ਪੰਜਾਬ ਦੇ ਪ੍ਰਧਾਨ ਰਿੰਕੂ ਜੀ ਦੀ ਅਗਵਾਈ ਦੇ ਵਿੱਚ ਅੱਜ ਇੱਥੇ ਚੋਣ ਪ੍ਰਚਾਰ ਕੀਤਾ ਜਾਏਗਾ। ਮੇਰੇ ਨਾਲ ਡਾਕਟਰ ਪਰਮਜੀਤ ਸਿੰਘ ਜੀ ਵੀ ਮੌਜੂਦ ਨੇ, ਤਮਾਮ ਪਾਰਟੀ ਦੀ ਲੀਡਰਸ਼ਿਪ ਇੱਥੇ ਮੌਜੂਦ ਹੈ। ਔਰ ਤੁਸੀਂ ਪੁੱਛਿਆ ਹੈ ਕਿ ਪਾਰਟੀ ਅੱਜ ਦੀ ਸਥਿਤੀ ਕਿੱਥੇ ਖੜੀ ਹੈ।
ਹਾਂਜੀ।
ਦੂਸਰੀ ਪਾਰਟੀ ਦੇ ਲੀਡਰ ਪੈਸੇ ਖਰਚ ਕੇ ਲੋਕਾਂ ਨੂੰ ਜੁਟਾ ਰਹੇ ਨੇ ਤੇ ਸਾਡੇ ਨਾਲ ਲੋਕ, ਜਨਤਾ ਪਿਆਰ ਨਾਲ ਆ ਰਹੀ ਹੈ, ਕਿਉਂਕਿ ਸਮਾਜ ਸੇਵਾ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਚੋਣਾਂ ਦੇ ਸਮੇਂ ਹਾਜ਼ਰ ਨਹੀਂ ਹੁੰਦੀ। ਚੋਣਾਂ ਤੋਂ ਬਗੈਰ ਵੀ ਅਸੀਂ ਸਮਾਜ ਦੀ ਸੇਵਾ 'ਚ ਹਾਜ਼ਰ ਰਹੇ। ਜੇ ਇੱਥੇ ਪਟਿਆਲੇ ਹੜ੍ਹ ਆ ਗਿਆ ਤੇ ਸ਼ਿਵ ਸੈਨਾ ਹਿੰਦੁਸਤਾਨ ਦਾ ਵਰਕਰ ਸ਼ਹਿਰਾਂ ਔਰ ਪਿੰਡਾਂ 'ਚ ਲਗਾਤਾਰ ਸਕਰੀਏ ਰਿਹਾ। ਅਸੀਂ ਪਿੰਡਾਂ 'ਚ ਵੀ ਰਾਹਤ ਲੈ ਕੇ ਪਹੁੰਚੇ ਔਰ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਵੀ ਰਾਹਤ ਲੈ ਕੇ ਪਹੁੰਚੇ। ਇਹੀ ਕਾਰਨ ਹੈ ਕਿ ਜਿਹੜੇ ਵੀ ਵਿਧਾਨ ਸਭਾ ਖੇਤਰ 'ਚ ਅਸੀਂ ਜਾ ਰਹੇ ਹਾਂ, ਉੱਥੇ ਦੇ ਲੋਕ ਸਾਨੂੰ ਪਲਕਾਂ ਦੇ ਉੱਤੇ ਬਿਠਾ ਰਹੇ ਹੈ, ਖਾਣਾ ਖਵਾ ਰਹੇ ਹੈ, ਪਾਣੀ ਪਿਲਾ ਰਹੇ ਹੈ, ਚਾਹ ਪਿਲਾ ਰਹੇ ਹੈ ਔਰ ਇਹ ਵਿਸ਼ਵਾਸ ਦੇ ਰਹੇ ਹੈ ਕਿ ਇਹ ਜਿਹੜੇ ਦਲ ਬਦਲੂ ਲੀਡਰ ਹੈਗੇ, ਜਿਹੜੀ ਆਪਣੇ ਸੱਤਾ ਦੀ ਭੁੱਖ ਦੇ ਕਾਰਨ ਕਦੇ ਕਾਂਗਰਸ 'ਚ, ਕਦੇ ਬੀਜੇਪੀ 'ਚ, ਕਦੇ ਬੀਜੇਪੀ ਤੋਂ ਆਮ ਆਦਮੀ ਪਾਰਟੀ ਜਾ ਰਹੇ ਹੈ, ਇਹਨਾਂ ਨੂੰ ਅਸੀਂ ਨਕਾਰ ਰਹੇ ਹਾਂ। ਔਰ ਅਸੀਂ ਜਿਹੜਾ ਕ੍ਰਿਸ਼ਨ ਕੁਮਾਰ ਗਾਬਾ ਹੈ, ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਦੇ ਸਾਂਝੇ ਉਮੀਦਵਾਰ ਦੇ ਤੌਰ ਤੇ ਲੜ ਰਹੇ ਹੈ, ਜਿਹੜੇ ਕਿ ਬਾਬਾ ਅਮਰਨਾਥ ਜੀ ਦੀ ਗੁਫਾ ਦੇ ਪਾਸ, ਜਿੱਥੇ ਆਕਸੀਜਨ ਵੀ ਨਹੀਂ ਮਿਲਦਾ, ਸਾਹ ਲੈਣਾ ਵੀ ਔਖਾ ਹੁੰਦਾ ਹੈ, ਉੱਥੇ ਜਾ ਕੇ ਆਮ ਜਨਤਾ ਦੇ ਲਈ ਲੰਗਰ ਲਗਾਉਂਦੇ ਆ, ਉਹਨਾਂ ਨੂੰ ਚੁਣ ਕੇ ਭੇਜਣ ਦਾ ਮਨ ਬਣਾ ਰਹੇ ਆ। ਉਹਨਾਂ ਦਾ ਵਿਸ਼ਵਾਸ ਹੈ ਕਿ ਸ਼ਿਵ ਸੈਨਾ ਹਿੰਦੁਸਤਾਨ ਦਾ ਜਿਹੜਾ ਇਹ ਕਾਰਜਕਰਤਾ ਹੈ, ਇਹ ਪੂਰੀ ਇਮਾਨਦਾਰੀ ਨਾਲ ਪਟਿਆਲੇ ਦੀ ਜਨਤਾ ਦੀ ਆਵਾਜ਼ ਨੂੰ ਲੋਕ ਸਭਾ ਦੇ ਵਿੱਚ ਚੱਕੇਗਾ।
ਸ਼ਿਵ ਸੈਨਾ 'ਚ ਇੱਕ ਗਊ ਰਕਸ਼ਾ ਦਲ ਵੀ ਹੁੰਦਾ ਜੀ?
ਨਹੀਂ, ਸਾਡੇ 'ਚ ਕੋਈ ਗਊ ਰਕਸ਼ਾ ਦਲ ਨਹੀਂ ਹੈ।
ਠੀਕ ਹੈ।
ਲੇਕਿਨ ਸ਼ਿਵ ਸੈਨਾ ਹਿੰਦੁਸਤਾਨ ਇਹ ਮੰਨਦੀ ਹੈ ਕਿ ਗਊ ਜਿਹੜਾ ਧਨ ਸੜਕਾਂ ਦੇ ਉੱਤੇ ਫਿਰ ਰਿਹਾ ਹੈ, ਉਹ 'ਚ ਸਭ ਤੋਂ ਜ਼ਿਆਦਾ ਦੋਸ਼ੀ ਸਰਕਾਰ ਹੈ, ਕਿਉਂਕਿ ਗਊ ਸੈਂਸ ਦਾ ਪੈਸਾ ਬੜੀ ਮਾਤਰਾ 'ਚ ਇਕੱਠਾ ਕਰਨ ਤੋਂ ਬਾਅਦ ਸਰਕਾਰ ਉਹ ਗਊ ਸੇਵਾ ਦੇ ਉੱਤੇ ਖਰਚ ਨਾ ਕਰਕੇ ਸਰਕਾਰੀ ਕਰਮਚਾਰੀਆਂ ਦੀ ਤਨਖਾਹ ਦੇਣ ਵਾਲੇ ਮੱਦ ਦੇ ਵਿੱਚ ਖਰਚਦੀ ਹੈ, ਜਿਹਦਾ ਨਤੀਜਾ ਇਹ ਨਿਕਲਦਾ ਕਿ ਗਊ ਧਨ ਸੜਕਾਂ ਤੇ ਫਿਰਦਾ ਹੈ ਔਰ ਉਹ ਐਕਸੀਡੈਂਟ ਦਾ ਕਾਰਨ ਬਣਦਾ ਹੈ ਔਰ ਪੰਜਾਬ ਦੇ ਲੋਕਾਂ ਦੀ ਜਾਨ ਦਾ ਖਤਰਾ ਬਣ ਜਾਂਦਾ ਹੈ।
ਠੀਕ ਹੈ। ਹਾਂਜੀ ਰਿੰਕੂ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਤੁਸੀਂ ਸ਼ਹਿਰੀ ਪ੍ਰਧਾਨ ਹੋ?
ਨਹੀਂ, ਨਹੀਂ, ਪੰਜਾਬ ਦਾ IT cell ਦਾ ਪ੍ਰਧਾਨ।
IT cell. ਤੇ ਰਿੰਕੂ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਨਾਭੇ 'ਚ ਗਾਬਾ ਜੀ ਪਹੁੰਚੇ ਨੇ, ਗੁਪਤਾ ਜੀ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹਾਂਗੇ ਜੀ, ਸਾਡੇ ਜਿਹੜੇ ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਦੇ ਕੌਮੀ ਪ੍ਰਧਾਨ ਨੇ, ਇਹਨਾਂ ਨੇ 20 ਸਾਲ ਤੋਂ ਇਹ ਸਾਡੀ ਪਾਰਟੀ ਨੂੰ ਬਹੁਤ ਅੱਗੇ ਤੱਕ ਲੈ ਗਏ, ਮਜ਼ਬੂਤ ਕਰ ਰਹੇ ਨੇ ਪਾਰਟੀ ਨੂੰ।
ਠੀਕ ਹੈ।
ਤੇ ਤੁਹਾਨੂੰ ਪਤਾ ਹੀ ਹੈ, ਜਿਹੜੀ ਆਪਣੀ ਸਰਕਾਰਾਂ ਨੇ, ਇਹਨਾਂ ਨੇ ਅੱਜ ਤੱਕ ਕਰਿਆ ਤਾਂ ਕੁਝ ਨਹੀਂ ਹੈਗਾ, ਕੋਈ ਵਿਕਾਸ ਨਹੀਂ ਹੋਇਆ। ਤੇ ਸਾਡੇ ਸ਼ਿਵ ਸੈਨਾ ਹਿੰਦੁਸਤਾਨ ਦੇ ਕੌਮੀ ਪ੍ਰਧਾਨ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਨੇ ਇੱਕ ਨੇਕ ਇਨਸਾਨ ਨੂੰ ਪਟਿਆਲੇ ਤੋਂ ਚੁਣ ਕੇ ਸ਼੍ਰੀ ਕ੍ਰਿਸ਼ਨ ਕੁਮਾਰ ਗਾਬਾ ਜੀ, ਜਿਹੜੇ ਸਾਡੇ ਪਟਿਆਲਾ ਲੋਕ ਸਭਾ ਤੋਂ ਉਮੀਦਵਾਰ ਨੇ।
ਸਰਕਾਰਾਂ ਬਹੁਤ ਆਈਆਂ, ਬਹੁਤ ਗਈਆਂ, ਕਿਹੜੀ ਸਰਕਾਰ ਤੁਸੀਂ ਕਹਿ ਰਹੇ ਹੋ ਵੀ ਕੰਮ ਨਹੀਂ ਹੋਇਆ? ਕਿਸ ਕਿਸ ਸਰਕਾਰ ਦੇ?
ਕਿਹੜੀ ਸਰਕਾਰ ਨੂੰ ਆਪਾਂ ਕਹੀਏ ਕਿ ਜਿਹਨੇ ਕੰਮ ਨੇ, ਅਕਾਲੀ ਸਰਕਾਰ ਨੇ ਵੀ ਸੱਤਾ ਭੋਗੀ ਹੈ ਪੰਜਾਬ ਦੇ ਵਿੱਚ।
ਠੀਕ ਹੈ।
ਉਹਨਾਂ ਨੇ ਵੀ ਕੋਈ, ਤੁਸੀਂ ਆਊਟਰ ਕਲੋਨੀਆਂ, ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ ਕਿ ਆਊਟਰ ਕਲੋਨੀਆਂ ਤੇ ਅੱਜ ਤੱਕ ਕੋਈ ਵਿਕਾਸ ਨਹੀਂ ਹੋਇਆ।
ਠੀਕ ਹੈ।
ਉਹ ਤੋਂ ਬਾਅਦ ਆਪਾਂ ਕਰੀਏ ਆਪਣੇ ਕਾਂਗਰਸ ਪਾਰਟੀ ਦੀ, ਕਾਂਗਰਸ ਪਾਰਟੀ ਨੇ ਵੀ ਜੇ ਆਪਾਂ ਕਹੀਏ ਪੰਜਾਬ ਦੇ ਵਿੱਚ ਰਾਜ ਕੀਤਾ, ਪਰ ਵਿਕਾਸ ਸੀਟਾਂ ਦਿੱਤੀਆਂ ਆਮ ਆਦਮੀ ਪਾਰਟੀ ਨੂੰ। ਉਹ 92 ਸੀਟਾਂ ਜਿਤਾਈਆਂ, ਆਪਾਂ ਨੂੰ ਇਹ ਸੀ ਕਿ ਇੱਕ ਮੌਕਾ ਦਿਓ, ਇਹ ਵਿਕਾਸ ਕਰਨਗੇ। ਪਰ ਵਿਕਾਸ ਮੈਨੂੰ ਲੱਗਦਾ ਹੈ ਕਿ ਜਿਹੜਾ ਇਹਨਾਂ ਨੇ ਨਾਭੇ ਸ਼ਹਿਰ ਦਾ ਵਿਕਾਸ ਕਰਨਾ, ਤੁਸੀਂ ਆਊਟਰ ਕਲੋਨੀਆਂ ਵੱਲੋਂ ਜਿਹੜੇ ਆਪਣੇ ਉਰੇ ਹਲਕੇ ਦੇ ਐਮਐਲਏ ਦੇਵ ਮਾਨ ਜੀ ਨੇ, ਇਹਨਾਂ ਦਾ ਆਊਟਰ ਕਲੋਨੀਆਂ ਕੰਨੀ ਕੋਈ ਧਿਆਨ ਨਹੀਂ ਹੈਗਾ।
ਇਹਨਾਂ ਨੇ ਉੱਥੇ ਆਊਟਰ ਕਲੋਨੀਆਂ ਮੁੱਦਾ ਤਾਂ ਚੱਕਿਆ?
ਨਹੀਂ, ਇਲੈਕਸ਼ਨ ਆਪਾਂ ਪਾਰਲੀਮੈਂਟ ਦੇ ਵਿੱਚ ਚਾਹੇ ਵਿਧਾਨ ਸਭਾ 'ਚ ਜਾ ਕੇ ਬੋਲ ਦਈਏ ਕਿ ਹਾਂ ਜੀ, ਆਊਟਰ ਕਲੋਨੀਆਂ ਅਸੀਂ ਵਿਕਾਸ ਕਰਾਂਗੇ, ਇਹ ਕਰਾਂਗੇ, ਉਹ ਗੱਲਾਂ ਨਹੀਂ ਹੁੰਦੀਆਂ। ਜਦੋਂ ਇਲੈਕਸ਼ਨ ਤੋਂ ਬਾਅਦ ਹੀ ਕਿਉਂ ਇਹਨਾਂ ਨੂੰ ਯਾਦ ਆਉਂਦਾ?
ਨਹੀਂ, ਇਲੈਕਸ਼ਨ ਤੋਂ ਪਹਿਲਾਂ ਮੁੱਦਾ ਚੱਕਿਆ, ਤੋਂ 8 ਮਹੀਨੇ, 9 ਮਹੀਨੇ ਪਹਿਲਾਂ ਮੁੱਦਾ
ਮੈਂ ਤੁਹਾਡੀ ਸਾਰੀ ਗੱਲ ਮੰਨ ਗਿਆ, ਚੱਕਿਆ, ਪਰ ਉਹਦਾ ਕੰਮ ਹੋਇਆ ਕਿੱਥੇ? ਤੁਸੀਂ ਦੱਸੋ। ਮੇਰੇ ਤੋਂ ਪੁਰਾਣੇ, ਸਾਡੇ ਜਿਹੜੇ 20 ਸਾਲ, 50 ਸਾਲ ਹੋ ਗਏ ਆਊਟਰ ਕਲੋਨੀਆਂ ਕੰਨੀ, ਕੋਈ ਵਿਕਾਸ ਨਹੀਂ ਹੋਇਆ। ਅੱਜ ਵੀ ਉਹ ਜਿਹੜੀ ਸੜਕਾਂ ਨਾਲੀਆਂ ਰੁਲੀਆਂ ਫਿਰ ਰਹੀਆਂ ਨੇ, ਲੋਕਾਂ ਦਾ ਬੁਰੇ ਹਾਲ ਨੇ।
ਤੁਸੀਂ ਨਹੀਂ ਕੋਈ ਜੁਮਲਾ ਕੱਢਿਆ ਤੁਹਾਡੀ ਪਾਰਟੀ ਨੇ, ਪ੍ਰਧਾਨ ਜੀ?
ਪਾਰਟੀ ਨੇ ਜਿਹੜਾ ਇਹ ਕੈਂਡੀਡੇਟ ਚੁਣਿਆ, ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਜਿਹੜਾ ਕੈਂਡੀਡੇਟ ਕ੍ਰਿਸ਼ਨ ਕੁਮਾਰ ਗਾਬਾ ਹੀ ਚੁਣਿਆ। ਜੇ ਤੁਹਾਡੇ ਲੋਕਾਂ ਦੇ ਪਿਆਰ ਦੇ ਸਤਿਕਾਰ ਨਾਲ ਕ੍ਰਿਸ਼ਨ ਕੁਮਾਰ ਗਾਬਾ ਜੀ ਐਮਪੀ ਬਣ ਜਾਂਦੇ ਨੇ, ਤਾਂ ਸਭ ਤੋਂ ਪਹਿਲੇ ਸਾਡੇ ਛੋਟੇ-ਮੋਟੇ ਮੁੱਦੇ ਵਿਕਾਸ ਜਿਹੜੇ ਕੰਮ ਹੋਣਗੇ ਪਹਿਲ ਦੇ ਆਧਾਰ ਤੇ। ਮੈਨੂੰ ਪੂਰਾ ਵਿਸ਼ਵਾਸ ਹੈ ਸਾਡੇ ਰਾਸ਼ਟਰੀ ਪ੍ਰਧਾਨ ਜੀ ਤੇ ਕਿ ਸਾਡੇ ਜਿਹੜੇ ਲੋਕ ਉਰੇ ਦੁਖੀ ਨੇ, ਉਹ ਪਹਿਲ ਦੇ ਆਧਾਰ ਤੇ ਉਹਨਾਂ ਦੇ ਕੰਮ ਹੋਣਗੇ।
ਨਹੀਂ, ਨਹੀਂ, ਜਿਵੇਂ ਹੁਣ ਕਾਂਗਰਸ ਕਹਿ ਰਹੀ ਹੈ ਜੀ ਅਸੀਂ 8500 ਰੁਪਇਆ, 8800 ਰੁਪਇਆ ਮਹੀਨਾ, ਲੱਖ ਰੁਪਇਆ ਗਰੀਬ ਪਰਿਵਾਰ ਨੂੰ ਦੇਵਾਂਗੇ, ਪਰ ਉਹ 'ਚ ਨਾਂ ਨਹੀਂ ਲਿਖਿਆ ਗਿਆ ਵੀ ਗਰੀਬ
ਲੱਖ ਰੁਪਈਆ ਅਸੀਂ ਹਸਪੀਟਲ ਦਾ ਜਿਹੜਾ 5 ਲੱਖ ਮੋਦੀ ਜੀ ਦੇ ਰਹੇ ਨੇ ਆਯੁਸ਼ਮਾਨ ਕਾਰਡ ਤੇ, ਉਹ ਲੋਕਾਂ ਦਾ ਕੰਮ ਕਾਰਡ ਤਾਂ ਚੱਲਦਾ ਨਹੀਂ ਹੈਗਾ। ਹੁਣ ਉਹਨਾਂ ਨੇ ਵੱਡੀ ਛੱਡਤੀ ਕਿ ਅਸੀਂ 25 ਲੱਖ ਰੁਪਈਏ ਦੇਵਾਂਗੇ। ਉਹ 25 ਲੱਖ ਦੀ ਜੇ ਫਾਰਮੈਲਿਟੀ ਕਰਦੇ, ਉਹ ਤੋਂ ਪਹਿਲਾਂ ਤਾਂ ਬੰਦਾ ਹੀ ਮਰ ਜਾਂਦਾ। ਇਹ ਕਿਸੇ ਨੂੰ ਨਹੀਂ ਮਿਲਦੀ ਇਹ ਜਿਹੜੀ ਸਹੂਲਤ ਹੈ। ਇਹ ਸਿਰਫ ਗੱਲਾਂ ਟੀਵੀ ਚੈਨਲਾਂ ਤੇ ਐਡ ਵਾਸਤੇ ਹੁੰਦਾ ਕਿ ਲੋਕਾਂ ਨੂੰ ਭਰਮਾ ਕੇ ਵੋਟ
ਇੱਕ ਗੱਲ ਹੋਰ ਵੀ ਹੁੰਦੀ ਹੈ ਵੀ ਜਿਵੇਂ ਵੀ ਬੀਜੇਪੀ ਨਾਲ ਗਠਬੰਧਨ ਹੁੰਦਾ ਇਹਨਾਂ ਦਾ, ਉਹ ਹੈ ਕੋਈ?
ਸਾਡਾ ਕੋਈ ਗਠਬੰਧਨ
ਸਾਡਾ ਕੋਈ ਗਠਬੰਧਨ ਨਹੀਂ, ਅਸੀਂ ਆਪਣੇ ਮੁੱਦਿਆਂ ਤੇ ਲੜ ਰਹੇ ਹਾਂ।
ਠੀਕ ਹੈ।
ਭਾਜਪਾ ਜਿਹੜੀ ਹੈ ਪੰਜਾਬ ਦੇ ਵਿੱਚ ਕੋਈ ਜਨਹਿਤ ਦੇ ਵਿੱਚ, ਹਿੰਦੂ ਹਿੱਤ 'ਚ ਕੁਝ ਨਹੀਂ ਕਰ ਰਹੀ।
ਠੀਕ ਹੈ।
ਸਰ, ਕਿਸਾਨਾਂ ਬਾਰੇ ਤੁਸੀਂ ਕੀ ਕਹੋਗੇ? ਉਹਨਾਂ ਦਾ ਕੋਈ ਮੁੱਦਾ ਹੱਲ ਨਹੀਂ ਹੋ ਰਿਹਾ ਜੀ।
ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਜੇ ਭਾਰਤ ਸਰਕਾਰ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਦੀ ਗੱਲ ਮੰਨਦੇ ਹੋਏ ਉਹਨਾਂ ਦਾ ਧਰਨਾ ਉਠਾਇਆ, ਉਹਨਾਂ ਦੀ ਮੰਗਾਂ ਮੰਨੀਆਂ, ਤੇ ਹੁਣ ਉਹਨਾਂ ਨਾਲ ਧੋਖਾਧੜੀ ਕਿਉਂ? ਜੇ ਉਹਨਾਂ ਦੀ ਮੰਗ ਮੰਨ ਲਈ ਗਈ ਹੈ ਤਾਂ ਉਹ ਮੰਗਾਂ ਨੂੰ ਲਾਗੂ ਕਰੋ ਔਰ ਮੰਗਾਂ ਇਮਾਨਦਾਰੀ ਨਾਲ ਉਹਨਾਂ ਦੀਆਂ ਮੰਨਣ ਤੋਂ ਬਾਅਦ ਲਾਗੂ ਕਰਨੀਆਂ।